ਗੁਰਦਾਸਪੁਰ ਪੁਲਿਸ ਨੇ ਕੁਝ ਘੰਟਿਆਂ ਵਿੱਚ ਮੰਦਰ ਵਿੱਚੋਂ 19 ਲੱਖ ਚੋਰੀ ਕਰਨ ਵਾਲਾ ਚੋਰ ਨੂੰ ਕੀਤਾ 17 ਲੱਖ ਤੇ 85 ਹਜ਼ਾਰ ਸਮੇਤ ਗ੍ਰਿਫਤਾਰ ਚੋਰ ਖਿਲਾਫ ਪਹਿਲਾ ਵੀ ਹਨ ਕਈ ਮਾਮਲੇ ਦਰਜ ਮੰਦਰ ਪੁਜਾਰੀ ਨੇ ਕੀਤਾ ਪੁਲਿਸ ਦਾ ਧੰਨਵਾਦ ਬੀਤੇ ਦਿਨੇ ਗੁਰਦਾਸਪੁਰ ਦੇ ਕਸਬਾ ਤਾਰੀਵਾਲ 'ਚ ਦਿਨ ਦਿਹਾੜੇ ਇੱਕ ਮੰਦਰ ਪਰਿਸਰਚ ਹੋਈ ਸੀ ਚੋਰੀ ਅਤੇ ਇਸ ਚੋਰੀ ਨੂੰ ਅੰਜਾਮ ਦੇਣਾ ਵਾਲਾ ਚੋਰ ਮੰਦਰ 'ਚ ਪੁਜਾਰੀ ਦੀ ਅਲਮਾਰੀ ਤੋੜ ਉਸਚ ਰੱਖੇ 19 ਲੱਖ ਰੁਪਏ ਲੈ ਕੇ ਫਰਾਰ ਹੋ ਗਿਆ ਸੀ ਅਤੇ ਇਹ ਚੋਰ ਇਹਨਾਂ ਛਾਤਰ ਸੀ ਕਿ ਉਹ ਮੰਦਿਰ ਚ ਲੱਗੇ ਸੀਸੀਟੀਵੀ ਕੈਮਰਾ ਦੀ ਡੀਵੀਆਰ ਵੀ ਲੱਗਿਆ ਸੀ ਅਤੇ ਉਥੇ ਹੀ ਜਦ ਇਸ ਵਾਰਦਾਤ ਦੀ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੇ ਜਾਂਚ ਕਰਦੇ ਹੋਏ 24 ਘੰਟੇ ਦੇ ਅੰਦਰ ਹੀ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਕਾਬੂ ਕਰ ਲਿਆ ਉਥੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਦੱਸਿਆ ਕਿ ਉਹਨਾਂ ਦੀ ਪੁਲਿਸ ਪਾਰਟੀ ਵੱਲੋਂ ਵੱਖ-ਵੱਖ ਢੰਗ ਤਰੀਕੇ ਨਾਲ ਜਾਂਚ ਕਰ ਇਸ ਮਾਮਲੇ ਨੂੰ ਟ੍ਰੇਸ ਕਰ ਲਿਆ ਗਿਆ ਹੈ ਅਤੇ ਜਦਕਿ ਇਸ ਚੋਰੀ ਦੀ ਵਾਰਦਾਤ ਦੇਣ ਵਾਲੇ ਨੌਜਵਾਨ ਕੋਲੋਂ 17,85,000 ਰੁਪਏ ਬਰਾਮਦ ਕੀਤੇ ਜਾ ਚੁੱਕੇ ਹਨ ਅਤੇ ਹੁਣ ਗ੍ਰਿਫਤਾਰੀ ਤੋਂ ਬਾਅਦ ਇਸ ਦਾ ਰਿਮੈਂਡ ਲੈ ਕੇ ਅੱਗੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ। ਉਧਰ ਇਸ ਮਾਮਲੇ ਦੇ ਹੱਲ ਹੋਣ ਨੂੰ ਲੈ ਕੇ ਉਕਤ ਮੰਦਿਰ ਪ੍ਰਬੰਧਕਾ ਵੱਲੋਂ ਪੁਲਿਸ ਦਾ ਧੰਨਵਾਦ ਵੀ ਕੀਤਾ ਗਿਆ। मैं रामकृष्ण महंत कृष्णबंद दारीवाल मैं एस एस पी डीएसपी एस एच ओ और स्पेशल ब्रांच, ब्रांच में सभी का हार्दिक तय दिल से बहुत बहुत धन्यवाद करता हूँ मैं अपने संत समाज की तरफ से सभी को आशीर्वाद देता हूँ तय दिल से शुक्रिया करता हूँ उन्होंने बहुत मेहनत करके चौबीस घंटे के अंदर इस मसले को हल कर दिया और सभी की इज्जत को बरकरार रखा नहीं तो संत समाज में और भक्तों में बहुत ऐसा मैसेज चला गया था सभी रो रहे थे मेरे साथ कि ये क्या हो गया हमारे हिंदू समाज को परंतु मैं एसएसपी का और सारी टीम का बहुत बहुत अपने मेरे पास शब्द नहीं हैं वो उन शब्दों से सही उनको तहे दिल से शुक्रिया अदा करता जैसे मुंडी लाके चोरी हुई थी तो करीब करीब ਮੇਰੇ ਦੱਸਿਆ ਕਿ ਉਹ ਸਭ ਬਰਾਮਦ ਕਰ ਲਏ ਥੋੜੇ ਜਿਹੇ ਪੈਸੇ ਉਸਨੇ ਖਰਚ ਕਰ ਲਏ ਤੇ ਬਾਕੀ ਮੇਰੇ ਕੋ ਇਹ ਗਿਆਤ ਹੋ ਗਿਆ ਕਿ ਉਹ ਪੈਸੇ ਬਰਾਮਦ ਕਰ ਲਏ ਆ ਜੀ ਆ ਜਿਹੜੀ ਵਾਰਦਾਤ ਹੈ ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈ ਜੀ ਦੁਪਹਿਰ ਦਾ ਟਾਈਮ ਸੀ ਕ੍ਰਿਸ਼ਨਾ ਮੰਦਿਰ ਜਿਹੜਾ ਧਾਰੀਵਾਲ ਹੈਗਾ ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ 19 ਲੱਖ ਰੁਪਇਆ ਜਿਹੜਾ ਹੈਗਾ ਉਹ ਸੂਚਨਾ ਮਿਲੀ ਸੀਗੀ ਕਿ ਲਗਭਗ 19 ਲੱਖ ਰੁਪਇਆ ਚੋਰੀ ਹੋਇਆ ਐ ਐਂਡ ਉਹ 3 ਕੜੀ ਦੇ ਵਿੱਚ ਇਮੀਡੀਏਟਲੀ ਸਾਡੀ ਜਿਹੜੀ ਸਪੈਸ਼ਲ ਬਾਂਚ ਐਸ਼ ਐਚ ਓ ਜਿਹੜੇ ਢਾਗੀਵਾਲ ਹੈ ਐਂਡ ਡੀ ਐਸ ਪੀ ਢਾਗੀਵਾਲ ਹੈ ਉਹਨਾਂ ਨੇ ਮੌਕੇ ਤੇ ਵਿਜ਼ਿਟ ਕੀਤਾ ਹੈਗਾ ਸਾਡੇ ਐਸ ਪੀ ਇੱਕ ਇਨਵੈਸਟੀਗੇਸ਼ਨ ਮੌਕੇ ਤੇ ਗਏ ਹੈਗੇ ਉਹਨਾਂ ਨੇ ਪੂਰਾ ਨਕਸ਼ਾ ਮੌਕਾ ਦੇਖਾ ਇਸ ਤੋਂ ਇਲਾਵਾ ਜਿਹੜੇ ਸਾਰੇ ਐਂਗਲਸ ਚੈੱਕ ਕੀਤੇ ਉਸਤੇ ਵੀ ਸਾਡੀ ਵਕ ਵਕ ਟੀਮਾ ਸਾਡੇ ਡੀਐਸਪੀ ਧਾਰੀਵਾਲ ਦੇ ਨਿਰਦੇਸ਼ਨ ਹੇਠ ਇਹਦੇ ਚ ਕੰਮ ਕਰਦੀ ਪਈ ਆ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਸਾਡਾ ਜਿਹੜਾ ਮੁਕੱਦਮਾ ਅਸੀਂ 24 ਅਵਰ ਫੇਸ ਕਰ ਲਿਆ ਹੈਗਾ ਇਹਦੇ ਚ ਲਗਭਗ 1785 ਲੱਖ ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ ਇਹਦੇ ਚ ਅਸੀਂ ਜਿਹੜਾ ਅਕਿਊਜ਼ਡ ਉਹ ਵੀ ਅਰੈਸਟ ਕਰ ਲਿਆ ਹੈਗਾ ਉਹਦਾ ਨਾਮ ਉਜੀਤ ਹੈਗਾ ਉਦੀ ਉਮਰ ਲਗਭਗ 30 ਸਾਲ ਲਗੀ ਆ ਜਿਹੜਾ ਲੁਧਿਆਣਾ ਮੋਲਾ ਜਿਹੜਾ ਧਾਰੀਵਾਲ ਦਾ ਰਹਿਣ ਵਾਲਾ ਹੈ ਐਂਡ ਇਹਦਾ ਜਿਹੜਾ ਬੈਕਗਰਾਉਂਡ ਹੈ ਉਹ ਵੀ ਕ੍ਰਿਮਿਨਲ ਬੈਕਗਰਾਉਂਡ ਹੈਗਾ ਇਹਦੇ ਚ ਪਹਿਲਾਂ ਤਿੰਨ ਫਰਚੇ ਦਰਦੇ ਨੇ ਦੋ ਸਿਟੀ ਦੇ ਵਿੱਚ ਦਰਜ ਹੈਗਾ ਇੱਕ ਧਾਰੀਵਾਲ ਦੇ ਵਿੱਚ ਦਰਜ ਹੈਗਾ ਜਿਹੜੇ ਜਿਹੜਾ ਪ੍ਰੀਵੀਅਸ ਕ੍ਰਿਮਿਨਲ ਰਿਕਾਰਡ ਹੈਗਾ ਇਹਦਾ ਹੈਗਾ ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਐਂਡ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹਦੇ ਸਾਰੇ ਐਂਗਲ ਅਸੀਂ ਚੈੱਕ ਕਰ ਰਹੇ ਹਾਂ ਦੇਖੋ ਜੀ ਇਹਦੇ ਚ ਸਾਡੀ ਟੀਮਾਂ ਨੇ ਕਾਫੀ ਮਿਹਨਤ ਕੀਆ ਇਹਦੇ ਚ ਟੈਕਨੀਕਲ ਟੈਕਨੀਕਲੀ ਵੀ ਔਰ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਐਂਡ ਕੋਰਡੀਨਲੀ ਅਸੀਂ ਜਿਹੜਾ ਹੈਗਾ ਇਹਨੂੰ ਟੈਸਟ ਕਰ ਲਿਆ ਸਾਰੇ ਪੈਸੇ ਕਵਰ ਕੀਤੇ ਜਿਹੜੇ ਆਲਮੋਸਟ ਸਾਰੇ ਪੈਸੇ ਦੀ ਕਵਰ ਹੋ ਗਏ ਹੈਗੇ ਬਾਕੀ ਅਸੀਂ ਪੁੱਛਗੀ ਚ ਕਰਕੇ ਜਿਹੜਾ ਹੈਗਾ ਇਹਨੂੰ ਜਿਹੜਾ ਇੱਕਦਮ ਜਿਹੜਾ ਇਹਨੀ ਤਫਤੀਸ਼ ਜਿਹੜੀ ਹੈਗੀ ਉਹ ਮੁਕੰਮਲ ਕਰਾਂਗੇ ਸਰ ਇਹ ਚੋਰੀ ਦਾ ਟ੍ਰੇਸ ਕਰਤਾ ਸੀ ਕਹਿੰਦਾ ਤਾਂ ਰਨ ਜਾਂ ਰੈਕਿੰਗ ਕਰਦੇ ਜੇ ਕਿੱਦਾਂ ਚੋਰੀ ਨੂੰ ਅੰਜਾਮ ਜਾਂਦਾ ਦੇਖੋ ਆ ਸਾਰੀ ਚੀਜ਼ਾਂ ਕਿਉਂਕਿ ਹਲੇ ਅਕਿਊਜ਼ ਫੜਿਆ ਗਿਆ ਹੈਗਾ ਉਹਦੀ ਕਸਟੋਡੀਅਲ ਇੰਟਰੋਗੇਸ਼ਨ ਅਸੀਂ ਕਰਦੀ ਹੈਗੀ ਅਸੀਂ ਉਹਨਾਂ ਨੂੰ ਰਿਮਾਂਡ ਤੇ ਲੈ ਕੇ ਅਸੀਂ ਜਿਹੜਾ ਫਰਦਰ ਹੈਗਾ ਇਹਦੇ ਸਾਰੇ ਐਂਗਲ ਜਿੰਨੇ ਵੀ ਐਂਗਲ ਹੈਗੇ ਅਸੀਂ ਸਾਰੇ ਇਹਨਾਂ ਨੂੰ ਚੈੱਕ ਕਰਾਂਗੇ ਕਿਉਂਕਿ ਇਹਨਾਂ ਨੂੰ ਇਨਫਾਰਮੇਸ਼ਨ ਕਿੱਦਾਂ ਮਿਲੀ ਹੈ ਵਾਟਐਵਰ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈਗੇ ਉਹ ਅਸੀਂ ਜਿਹੜਾ ਹੈਗਾ ਡੂਰਿੰਗ ਇਨਵੈਸਟੀਗੇਸ਼ਨ ਇਹਨਾਂ ਨੂੰ ਚੱਕਰ ਲਗਾ ਦੇਣਾ ਹੈ ਪਰ particuly ਪਹਿਲੀ ਚੋਰੀ ਕਰਨ ਦੀ ਐਸੀ ਉਥੇ ਕਿ ਜਿਆਦਾ ਤਕੋ ਉਹ ਤਾਂ ਸਾਰਾ ਇਹ ਸਬਜੈਕਟ ਇਨਵੈਸਟੀਗੇਸ਼ਨ ਦਾ ਹੈ ਜੀ ਉਹ ਅਸੀਂ ਜਦੋਂ ਅਸੀਂ ਅਕਿਊਜ਼ ਨੂੰ ਰਿਮਾਂਡ ਤੇ ਅਸੀਂ ਲੈਣਾ ਹੈਗਾ ਨਜਮਾਂਡ ਤੇ ਅਸੀਂ ਇਹਨਾਂ ਸਾਰੇ ਸਵਾਲਾਂ ਦਾ ਜਿਹੜੇ-ਜਿਹੜੇ ਵੀ ਸਵਾਲ ਜਿਹੜੇ ਹੈਗੇ ਕਿ ਇਹਨਾਂ ਦਾ ਮੋਟਿਵੇਸ਼ਨ ਕੀ ਸੀ ਇੰਟੈਂਸ਼ਨ ਕੀ ਸੀ ਇਹਨਾਂ ਦਾ ਕੋਈ ਉਹ ਕੋਈ ਪਾਰਟਨਰ ਤੋਂ ਨਹੀਂ ਹੈ ਜਾਂ ਕਿਸੇ ਨੇ ਰੱਖੀ ਕੀਤੀ ਹੈ ਇਹ ਸਾਰੇ ਸਬਜੈਕਟ ਉਹ ਜਿਹੜੇ ਟਾਪਿਕ ਹੈ ਇਸ਼ੂਜ਼ ਹੈ ਉਸੀ ਡਾਇਰੋਗੇਸ਼ਨ ਚ ਅਸੀਂ ਡਿਸਕਸ ਕਰਾਂਗੇ ਸਰ ਜਿਹੜੀ ਪੇਮੈਂਟ ਸੀਗੀ ਉੱਥੇ ਪਈ ਹੋਈ ਏ ਕਿੱਥੋਂ ਆਈ ਸੀਗੀ ਦੇਖੋ ਆ ਜਿਹੜੇ ਹੈਗੇ 부ਦਾਲੀ ਸ਼ਾਹ ਦਾ ਜਿਹੜਾ ਹੈਗਾ ਕਹਿਣਾ ਹੈਗਾ ਕਿ ਇਹਨਾਂ ਨੇ ਕੋਈ ਪ੍ਰਾਪਰਟੀ ਦੀ ਜਿਹੜੀ ਹੈਗੀ ਵੇਚੀ ਸੀਗੀ ਉਹਨਾਂ ਦੇ ਪੈਸੇ ਹੈਗੇ ਬਾਕੀ ਇਹਨਾਂ ਦੇ ਜਿਹੜਾ ਹੈਗਾ ਉਹ ਵੀ ਅਸੀਂ ਚੱਕਾਂਗੇ